ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਪਿੰਡ ਮੱਲਪੁਰ ਵਿਖੇ ਹੋਏ ਇੱਕ ਕਤਲ ਦੇ ਸਬੰਧ ਦੀ ਖਬਰ। Nawanshahr Doaba YouTube channel ਸਭ ਤੋਂ ਪਹਿਲਾਂ ਇਸ ਮੌਕੇ ਤੇ ਪਹੁੰਚਿਆ ਸੀ ਤੇ ਸਭ ਤੋਂ ਪਹਿਲੀ ਖਬਰ ਦੀ ਜਿਹੜੀ ਕਵਰੇਜ ਸੀਗੀ, ਉਹ ਖੁਦ ਮੇਰੇ ਵੱਲੋਂ ਹੀ ਕੀਤੀ ਗਈ ਸੀ ਤੇ ਸਾਡੇ ਸਹਿਯੋਗੀ ਚੈਨਲਾਂ ਵੱਲੋਂ ਕੀਤੀ ਗਈ ਸੀ। ਉਸ ਵਕਤ ਜਦੋਂ ਮੈਂ ਬਤੌਰ ਚੀਫ ਐਡੀਟਰ ਉਸ ਮੌਕੇ ਦੇ ਉੱਪਰ ਪਹੁੰਚਿਆ ਤੇ ਆਲੇ ਦੁਆਲੇ ਜਦੋਂ ਕੋਈ ਗੱਲਾਂ ਬਾਤਾਂ, ਬਹੁਤ ਸਾਰੇ ਲੋਕੀ ਕੋਈ ਕੁਝ ਕਹਿ ਰਿਹਾ ਸੀ, ਕੋਈ ਕੁਝ ਕਹਿ ਰਿਹਾ ਸੀ, ਜੋ ਕਿ ਸਿਰਫ ਇੱਕ ਸ਼ੱਕ ਦੇ ਆਧਾਰ ਤੇ ਗੱਲਾਂ ਕਰ ਰਹੇ ਸਨ, ਜਦ ਕਿ ਉਹ ਗੱਲਾਂ ਬਿਲਕੁਲ ਵੀ ਤੱਥ ਉਹ ਸਾਹਮਣੇ ਨਹੀਂ ਆਏ। ਇਸ ਕਰਕੇ Nawanshahr Doaba YouTube channel ਦੀ ਸਭ ਨੂੰ ਬੇਨਤੀ ਹੈ ਕਿ ਸ਼ੱਕ ਦੇ ਆਧਾਰ ਤੇ ਕਦੀ ਵੀ ਕਿਸੇ ਨੂੰ ਕੁਝ ਨਹੀਂ ਕਹਿਣਾ ਚਾਹੀਦਾ। ਜਦੋਂ ਤੱਕ ਤੁਸੀਂ ਖੁਦ ਅੱਖੀਂ ਕਿਸੇ ਗੱਲ ਨੂੰ ਨਹੀਂ ਦੇਖ ਲੈਂਦੇ, ਤਦ ਤੱਕ ਕਿਸੇ ਵੀ ਗੱਲ ਦੇ ਉੱਪਰ ਯਕੀਨ ਕਰ ਲੈਣਾ ਨੁਕਸਾਨਦੇਹ ਵੀ ਕਿਸੇ ਟਾਈਮ ਆਪਣੇ ਲਈ ਹੋ ਸਕਦਾ ਹੈ। ਇਹ ਗੱਲ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਜਦੋਂ ਮੈਂ ਖੁਦ ਉੱਥੇ ਪਹੁੰਚਿਆ ਤਾਂ ਆਲੇ ਦੁਆਲੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਸਨ। ਖੈਰ, ਜੋ ਸੱਚ ਹੈ ਆਖਰ ਸਾਹਮਣੇ ਆ ਹੀ ਜਾਂਦਾ ਹੈ। ਪੁਲਿਸ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ IPS ਦੇ ਦਿਸ਼ਾ ਨਿਰਦੇਸ਼ਾਂ ਤੇ ਸਰਬਜੀਤ ਸਿੰਘ PPS ਕਪਤਾਨ ਪੁਲਿਸ ਜਾਂਚ ਸ਼ਹੀਦ ਭਗਤ ਸਿੰਘ ਨਗਰ ਅਤੇ ਰਾਜ ਕੁਮਾਰ ਬਜਾੜ PPS ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਨਵਾਂ ਸ਼ਹਿਰ ਦੇ ਜੇਰੇ ਨਿਗਰਾਨੀ ਇੰਸਪੈਕਟਰ ਜਰਨੈਲ ਸਿੰਘ ਇੰਚਾਰਜ CIA ਅਤੇ ਇੰਸਪੈਕਟਰ ਨਰੇਸ਼ ਕੁਮਾਰੀ ਮੁੱਖ ਅਫਸਰ ਥਾਣਾ ਔੜ ਵੱਲੋਂ ਸਾਂਝੇ ਤੌਰ ਤੇ ਪਿੰਡ ਮੱਲਪੁਰ ਵਿੱਚ ਮਿਤੀ 4/6/2025 ਦੀ ਰਾਤ ਨੂੰ ਹੋਏ ਇੱਕ ਨੌਜਵਾਨ ਦੇ ਅੰਨ੍ਹੇ ਕਤਲ ਦੀ ਗੁੱਥੀ ਸੁਲਝਾ ਲਈ ਗਈ ਹੈ। ਪੁਲਿਸ ਨੇ ਦੋ ਮੁਲਾਜ਼ਮਾਂ ਨੂੰ ਇਸ ਕਤਲ ਮਾਮਲੇ ਵਿੱਚ ਕਾਬੂ ਕੀਤਾ ਹੈ। ਇਸ ਮੌਕੇ DSP ਰਾਜਕੁਮਾਰ ਬਜਾੜ ਨੇ ਦੱਸਿਆ ਕਿ ਦੋਸ਼ੀ ਮਿਤੀ 4/6/2025 ਨੂੰ ਵਕਤ ਕਰੀਬ 9:30 ਵਜੇ ਰਾਤ ਮੁੱਖ ਸੜਕ ਦੇ ਨੇੜੇ ਭੱਠੇ ਕੋਲ ਬੈਠੇ ਸ਼ਰਾਬ ਪੀ ਰਹੇ ਸਨ, ਤਾਂ ਉਸ ਵਕਤ ਉਹਨਾਂ ਪਾਸੋਂ ਮ੍ਰਿਤਕ ਹਰਮੇਸ਼ ਲਾਲ ਉਰਫ ਮੇਛਾ ਪੁੱਤਰ ਦੇਵਰਾਜ ਵਾਸੀ ਮੱਲਪੁਰ ਥਾਣਾ ਔੜ ਲੰਘ ਰਿਹਾ ਸੀ, ਤਾਂ ਇਹਨਾਂ ਨੇ ਉਸ ਨੂੰ ਰੋਕ ਕੇ ਉਸ ਪਾਸੇ ਫੋਨ ਦੀ ਮੰਗ, ਉਸ ਕੋਲੋਂ ਫੋਨ ਦੀ ਮੰਗ ਕੀਤੀ ਕਿ ਉਹਨਾਂ ਨੇ ਕੋਈ ਜ਼ਰੂਰੀ ਫੋਨ ਕਰਨਾ ਹੈ, ਇਸ ਲਈ ਫੋਨ ਦੇ ਦਿਓ। ਜੋ ਮ੍ਰਿਤਕ ਰਮੇਸ਼ ਲਾਲ ਉਰਫ ਮੇਸ਼ਾ ਵੀ ਸ਼ਰਾਬ ਦੇ ਨਸ਼ੇ ਵਿੱਚ ਸੀ, ਜੋ ਕਿਹਾ ਜਾ ਰਿਹਾ ਹੈ, Nawanshahr Doaba ਇਸ ਚੈਨਲ ਦੀ ਪੁਸ਼ਟੀ ਨਹੀਂ ਕਰਦਾ, ਵਿੱਚ ਸੀ, ਜਿਸ ਨੇ ਫੋਨ ਦੇਣ ਤੋਂ ਮਨਾ ਕਰ ਦਿੱਤਾ, ਜਿਸ ਤੇ ਇਹਨਾਂ ਦਾ ਆਪਸੀ ਤਕਰਾਰ ਹੋ ਗਿਆ ਤੇ ਦੋਸ਼ੀਆਂ ਨੇ ਨੇੜੇ ਤੇ ਹੀ ਭੱਠੇ ਜਿਹੜੇ ਦੋਸ਼ੀ ਸੀਗੇ, ਉਹਨਾਂ ਨੇ ਨੇੜੇ ਤੋਂ ਹੀ, ਸੌਰੀ, ਮਾਫ ਕਰਨਾ, ਉਹਨਾਂ ਨੇ ਨੇੜੇ ਤੋਂ ਹੀ ਡੰਡੇ ਭੰਨ ਕੇ ਹਮੇਸ਼ਾ ਦੀ ਮਾਰਕੁੱਟ ਸ਼ੁਰੂ ਕਰ ਦਿੱਤੀ, ਜਿਸ ਨਾਲ ਉਸ ਦੀ ਮੌਤ ਹੋ ਗਈ। ਤੇ ਦੋਸ਼ੀਆਂ ਨੇ ਇਸ ਕਤਲ ਨੂੰ ਐਕਸੀਡੈਂਟ ਦੀ ਸ਼ਕਲ ਜਿਹੜੀ ਸੀਗੀ ਕਿ ਜਿਹੜੇ ਉਹ ਦੋਸ਼ੀ ਸਨ, ਉਹਨਾਂ ਵੱਲੋਂ ਇਸ ਕਤਲ ਨੂੰ ਐਕਸੀਡੈਂਟ ਦੀ ਸ਼ਕਲ ਦੇ ਲਈ ਹਮੇਸ਼ਾ ਦੀ ਲਾਸ਼ ਨੂੰ ਘੜੀਸ ਕੇ ਮੁੱਖ ਸੜਕ ਤੇ ਸੁੱਟ ਦਿੱਤਾ, ਤਾਂ ਜੋ ਇਸ ਨੂੰ ਐਕਸੀਡੈਂਟ ਦਾ ਰੂਪ ਦੇ ਦਿੱਤਾ ਜਾ ਸਕੇ। ਘੜੀਸਣ ਦੌਰਾਨ ਇਸ ਦੇ ਕੱਪੜੇ ਉਤਰ ਗਏ, ਜੋ ਕਿ ਦੋਸ਼ੀ ਆਪਣੇ ਨਾਲ ਲੈ ਗਏ ਸਨ। ਪੁਲਿਸ ਨੇ ਇਸ ਮਾਮਲੇ ਦੀ ਜਾਂਚ ਕਰਦੇ ਹੋਏ ਦੋ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਹੈ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇੱਕ ਉਹ ਖਬਰ ਪਿੰਡ ਮੱਲਪੁਰ ਦੀ, ਜਿਸ ਦੇ ਵਿੱਚ ਪੁਲਿਸ ਨੇ ਬਹੁਤ ਮਿਹਨਤ ਕੀਤੀ, ਆਖਰਕਾਰ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ, ਉਹਨਾਂ ਦੀ ਜੇਰੇ ਨਿਗਰਾਨੀ ਔਰ ਨਿਰਦੇਸ਼ਾਂ ਤੇ ਜਿਹੜੀ ਮੱਲਪੁਰ ਪਿੰਡ ਦੇ ਵਿੱਚ ਪਿਛਲੇ ਦਿਨੀ 4/6/25 ਨੂੰ ਕਤਲ ਹੋ ਗਿਆ ਸੀ ਔਰ ਇਹ ਅੰਨਾ ਕਤਲ ਸੀ, ਜਿਹਦੇ ਵਿੱਚ ਇੱਕ ਵਿਅਕਤੀ ਜਿਹੜਾ ਹੈਗਾ ਸੀ ਸੜਕ ਤੇ ਜਿਹਦੀ ਲਾਸ਼ ਸੁੱਟੀ ਹੋਈ ਸੀ ਔਰ ਦੇਖਣ ਤੋਂ ਐਕਸੀਡੈਂਟ ਲੱਗਦਾ ਸੀ, ਪਰ ਬੜਾ ਮਿਨਿਊਟਲੀ ਦੇਖਣ ਤੋਂ ਬਾਅਦ ਸਾਨੂੰ ਲੱਗਿਆ ਕਿ ਇਹ ਕਤਲ ਕਰਕੇ ਸਿਰਫ ਜਿਹੜੀ ਲਾਸ਼ ਹੈਗੀ ਹੈ, ਉਹਨੂੰ ਕਤਲ ਨੂੰ ਐਕਸੀਡੈਂਟ 'ਚ ਕਨਵਰਟ ਕਰਨ ਲਈ ਕੀਤਾ ਗਿਆ। ਸੋ ਉਹਦੇ ਤੇ ਮੁਕੱਦਮਾ ਦਰਜ ਕੀਤਾ ਗਿਆ ਸੀਗਾ। ਮੁਕੱਦਮਾ ਉਸੇ ਦਿਨ 57 ਨੰਬਰ 5/6/25 ਨੂੰ ਪਿੰਡ ਦੇ ਸਰਪੰਚ ਦੇ ਬਿਆਨਾਂ ਤੇ, ਔਰ ਇਹਦੇ ਵਿੱਚ ਜਿਹੜਾ ਮ੍ਰਿਤਕ ਸੀਗਾ ਉਹਦੀ ਵੀ ਸ਼ਨਾਖਤ ਨਹੀਂ ਸੀਗੀ ਔਰ ਬਾਅਦ ਵਿੱਚ ਉਹਦੀ ਸ਼ਨਾਖਤ ਹੋਈ ਸੀ, ਜਿਹਦਾ ਨਾਂ ਹਰਮੇਸ਼ ਮੇਸ਼ਾ ਵਾਸੀ ਮੱਲਪੁਰ ਪਾਇਆ ਗਿਆ ਸੀ। ਸੋ ਇਸ ਸੰਬੰਧ ਵਿੱਚ ਤਫਤੀਸ਼ ਲਈ ਐਸਐਸਪੀ ਸਾਹਿਬ ਵੱਲੋਂ ਸਿੱਟ ਬਣਾਈ ਗਈ ਸੀ, ਜਿਹਦੇ ਵਿੱਚ ਐਸਪੀਡੀ ਸਾਹਿਬ ਸਰਦਾਰ ਸਰਬਜੀਤ ਸਿੰਘ ਬਾਹੀਆ, ਡੀਐਸਪੀ ਨਵਾਂਸ਼ਹਿਰ ਔਰ ਐਸਐਚਓ ਔੜ, ਇਸ ਤੋਂ ਇਲਾਵਾ ਸੀਆਈਏ ਨੂੰ ਐਸੋਸੀਏਟ ਕੀਤਾ ਗਿਆ ਸੀ। ਸੋ ਇਸ ਕਤਲ ਦੀ ਗੁੱਥੀ ਨੂੰ ਮੁੱਖ ਅਫਸਰ ਥਾਣਾ ਔੜ ਔਰ ਸੀਆਈਏ ਇੰਚਾਰਜ, ਇਹਨਾਂ ਦੀ ਟੀਮ ਵੱਲੋਂ ਜਿਹੜੇ ਦੋਸ਼ੀ ਹੈਗੇ ਆ ਉਹ ਗ੍ਰਿਫਤਾਰ ਕਰ ਲਏ ਗਏ ਦੋਨੋਂ। ਔਰ ਦੋਸ਼ੀ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਤੋਂ ਵਾਰਦਾਤ 'ਚ ਵਰਤੇ ਗਏ ਡੰਡੇ ਔਰ ਮੌਕੇ ਤੋਂ ਲੈ ਗਏ ਹੋਏ ਮੋਬਾਈਲ, ਮ੍ਰਿਤਕ ਦੇ ਜਿਹੜੇ ਕੱਪੜੇ ਸੀਗੇ, ਇਹ ਸਾਰਾ ਕੁਝ ਬਰਾਮਦ ਕਰ ਲਿਆ ਗਿਆ ਤੇ ਇਸ ਅੰਨੇ ਕਤਲ ਦੀ ਗੁੱਥੀ ਨੂੰ ਜਿਹੜਾ ਮੱਲਪੁਰ ਦੇ ਵਿੱਚ 4/6/25 ਨੂੰ ਹੋਇਆ ਸੀ, ਉਹਨੂੰ ਇਸ ਢੰਗ ਨਾਲ ਸੁਲਝਾ ਲਿਆ ਗਿਆ।
ਮਾਰਨ ਦਾ ਕਾਰਨ ਕੀ ਹੈ ਸਰ?
ਮਾਰਨ ਦਾ ਮੁੱਦਾ ਕੀ ਸੀ?
ਇਹ ਦੋਨੋਂ ਜਿਹੜੇ ਵਿਅਕਤੀ ਸੀ ਜਿਨ੍ਹਾਂ ਨੇ ਇਹਦੀ ਮਾਰਿਆ, ਕਤਲ ਕੀਤਾ, ਇੱਕ ਦਾ ਨਾਮ ਮਨਦੀਪ ਸਿੰਘ ਉਰਫ ਦੀਪਾ ਹੈ, ਜਿਹਦਾ ਪਿੰਡ ਮੱਲਪੁਰ ਹੈ, ਤੇ ਉਹਦੇ ਨਾਲ ਉਹਦਾ ਸਾਥੀ ਸੁਖਵਿੰਦਰ ਸਿੰਘ ਉਰਫ ਚੌਕੀ ਸੀਗਾ, ਜਿਹਦਾ ਜਿਹੜਾ ਪਿੰਡ ਹੈਗਾ ਹੁਸੈਨਪੁਰ ਹੈ। ਇਹ ਦੋਨੋਂ ਆਪਸ ਵਿੱਚ ਦੋਸਤ ਸੀਗੇ। ਇਹ ਲਾਗੇ ਭੱਠੇ ਤੇ ਬੈਠ ਕੇ ਸ਼ਰਾਬ ਪੀ ਰਹੇ ਸੀ।
ਜਦੋਂ ਇਹ ਸ਼ਰਾਬ ਪੀ ਰਿਹਾ ਸੀ ਤੇ ਜਿਹੜਾ ਮ੍ਰਿਤਕ ਹੈਗਾ ਹਮੇਸ਼ਾ, ਇਹ ਉੱਥੋਂ ਲੰਘਿਆ ਜਾ ਰਿਹਾ ਸੀ ਤੇ ਇਹਦੇ ਹੱਥ 'ਚ ਫੋਨ ਸੀਗਾ। ਇਹਨਾਂ ਨੇ ਤੋਂ ਸ਼ਰਾਬੀ ਹਾਲਤ 'ਚ ਫੋਨ ਦੀ ਮੰਗ ਕੀਤੀ ਕਿ ਸਾਨੂੰ ਇਹ ਫੋਨ ਦੇ ਦਿਓ, ਮੈਂ ਕਿਸੇ ਨੂੰ ਫੋਨ ਕਰਨਾ ਸੀ। ਇਹਨੇ ਫੋਨ ਦੇਣ ਤੋਂ ਮਨਾ ਕੀਤਾ, ਇਹਨਾਂ ਦਾ ਆਪਸੀ ਤਕਰਾਰ ਹੋ ਗਿਆ। ਤਕਰਾਰ ਤੇ ਇਹਨਾਂ ਨੇ ਹਮੇਸ਼ੇ ਦੀ ਕੁੱਟਮਾਰ ਕਰਨੀ ਸ਼ੁਰੂ ਕਰਤੀ ਨੇੜੇ ਤੋਂ ਡੰਡੇ ਪੱਟ ਕੇ, ਔਰ ਉਸ ਦੌਰਾਨ ਇਹਨਾਂ ਦੇ ਜ਼ਿਆਦਾ ਸ਼ਰਾਬੀ ਹਾਲਤ 'ਚ ਉਹਨੂੰ ਕੁੱਟ ਦਿੱਤਾ, ਜਿਹਦੇ ਨਾਲ ਉਹਦੀ ਮੌਤ ਹੋ ਗਈ। ਤੇ ਫਿਰ ਇਹਨਾਂ ਨੇ ਉਹਨੂੰ ਘੜੀਸ ਕੇ ਸੜਕ ਤੇ ਲੈ ਕੇ ਗਏ। ਜਦੋਂ ਘੜੀਸ ਰਹੇ ਸੀਗੇ, ਉਸ ਦੌਰਾਨ ਉਹਦੇ ਸਾਰੇ ਕੱਪੜੇ ਜਿਹੜੇ ਸਰੀਰ ਤੋਂ ਉਤਰ ਗਏ ਔਰ ਇਹਨਾਂ ਨੇ ਉਹਨੂੰ ਕਤਲ ਨੂੰ ਜਿਹੜਾ ਐਕਸੀਡੈਂਟ ਬਣਾਉਣ ਦੀ ਨੀਅਤ ਦੇ ਨਾਲ ਸੜਕ ਤੇ ਸੁੱਟ ਦਿੱਤਾ ਔਰ ਮੌਕੇ ਤੋਂ ਜਿਹੜਾ ਮੋਬਾਈਲ ਲੈ ਗਏ ਸੀ ਇਹ ਉਹਦਾ ਔਰ ਉਹਦੇ ਕੱਪੜੇ ਲੈ ਗਏ ਸੀ, ਚੱਪਲ ਲੈ ਗਏ ਸੀ, ਉਹ ਸਾਰੇ ਬਰਾਮਦ ਹੋ ਗਏ। ਜਿਹੜੇ ਡੰਡੇ ਜਿਨ੍ਹਾਂ ਨਾਲ ਕਤਲ ਕੀਤਾ ਸੀ ਖੂਨ ਆਲੂਦ, ਉਹ ਵੀ ਬਰਾਮਦ ਹੋ ਗਏ। ਸੋ ਇਹਨਾਂ ਦੀ ਉੱਥੇ ਹੋਈ ਹੋਈ ਤਕਰਾਰ ਸਿਰਫ ਫੋਨ ਮੰਗਣ ਤੋਂ ਉਹੀ ਇਸ ਕਤਲ ਦਾ ਕਾਰਨ ਬਣਿਆ।
ਗ੍ਰਿਫਤਾਰੀ ਕਿੱਥੋਂ ਹੋਈ?
ਇਹ ਉੱਥੋਂ ਮੱਲਪੁਰ ਦੇ ਲਾਗੇ ਤੋਂ ਮੁਖਬਰੀ ਦੀ ਇਤਲਾਹ ਤੋਂ ਇਹ ਜਿਹੜੇ ਹੈਗੇ ਦੋਨਾਂ ਨੇ, ਇਹਨਾਂ ਨੇ ਇੰਚਾਰਜਾਂ ਨੇ ਗ੍ਰਿਫਤਾਰ ਕੀਤੇ ਦੋਸ਼ੀ।
ਰਿਮਾਂਡ ਲਿਆ ਗਿਆ?
ਇਹਨਾਂ ਦਾ 2 ਦਿਨ ਦਾ ਰਿਮਾਂਡ ਲਿਆ ਗਿਆ। 2 ਦਿਨ ਦੇ ਰਿਮਾਂਡ ਦੌਰਾਨ ਇਹ ਸਾਰੀਆਂ ਬਰਾਮਦਗੀਆਂ ਕੀਤੀਆਂ ਗਈਆਂ। ਸੋ ਇਸ ਤਰ੍ਹਾਂ ਇਹ ਕਤਲ ਦੀ ਜਿਹੜੀ ਸਾਡੀ ਗੁੱਥੀ ਸੁਲਝੀ ਹੈ।
ਸਰ, ਇਹ ਜਿਹੜੇ ਦੋਸ਼ੀ ਫੜੇ ਆ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਕਿ ਜਾਂ ਪਹਿਲਾਂ ਹੀ ਹੈ ਜੀ?
ਹਾਂ, ਮਨਦੀਪ ਤੇ ਪਹਿਲਾਂ ਜਿਹੜਾ ਐਨਡੀਪੀਐਸ ਐਕਟ ਦਾ ਮੁਕੱਦਮਾ ਹੈ 24 ਦਾ 105 ਨੰਬਰ, ਔਰ ਜਿਹੜਾ ਸੁਖਵਿੰਦਰ ਹੈਗਾ ਇਹ ਤੇ ਵੀ ਖੋਹ ਦਾ ਮੁਕੱਦਮਾ ਪਹਿਲਾਂ ਹੀ ਥਾਣਾ ਸਿਟੀ Nawanshahr ਚ ਦਰਜ ਹੈਗਾ। ਇਹ 15 ਦਾ ਮੁਕੱਦਮਾ ਇਹਨਾਂ ਦੇ ਖਿਲਾਫ ਦਰਜ।
ਇਹ ਦੋਨੋਂ ਕਿੱਥੇ ਦੇ ਵਸਨੀਕ ਹੈ ਸਰ?
ਹਾਂਜੀ।
ਇਹ ਦੋਨੋਂ ਵਸਨੀਕ ਕਿੱਥੇ ਦੇ ਨਵੇਂ ਸਰ ਜਿਹੜੇ ਦੋਸ਼ੀ ਹੈ?
ਮਨਦੀਪ ਸਿੰਘ ਦੀਪਾ ਤਾਂ ਹੈਗਾ।
ਦੇਸ਼ ਵਿਦੇਸ਼ ਵਿੱਚ ਮਸ਼ਹੂਰ 100 ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।